ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਕਾਹਨ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਹੀ ਹੈ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਵਹਿੜਾਂ ਵਿਖਾਉਣੀਆਂ ਜਾਇਜ਼ ਜੇ ਭਾਅ ਦੀਆਂ। ਦੋਵੇਂ ਵਹਿੜਾਂ ਕੱਦ 'ਚ ਵੱਡੀਆਂ ਤੇ ਹੈ ਵੀ ਨਵਾਂ ਹਾਣ ਆ। ਇੱਕ ਪਹਿਲਣ ਆ, ਇੱਕ ਦੂਜਾ ਸੂਆ, ਕਲਰ ਡੋਡੀ ਹੈ। ਜੇ ਕਿਸੇ ਨੂੰ ਬਲੈਕ ਵੱਛੀ ਚਾਹੀਦੀ ਆ ਤਾਂ ਬਲੈਕ ਵੀ ਮਿਲ ਜੂ ਤੇ ਵਾਈਟ ਵੀ ਮਿਲ ਜੂ। ਵਾਈਟ ਵੱਛੀ ਤਾਂ ਬਹੁਤ ਘੱਟ ਮਿਲਦੀ ਹੈ ਚਿੱਟੇ ਰੰਗ ਦੀ। ਇਹ ਦੋ ਜਾਨਵਰ ਆ ਚੰਗੇ ਦੁੱਧ ਵਾਲੇ, ਕੱਦ ਵੱਡੇ, ਵਜਨ ਬਹੁਤ ਆ ਤੇ ਸੀਲ ਸਾਊ ਵੀ ਫੁੱਲ ਆ। ਜੇ ਕੋਈ ਭੈਣ ਭਰਾ ਚੰਗੀਆਂ ਨਵਾਂ ਹਾਣ ਵਹਿੜਾਂ ਲੈਣ ਦਾ ਚਾਹਵਾਨ ਹੋਵੇ ਤੇ ਵੀਰ ਨਾਲ ਸੰਪਰਕ ਕਰ ਸਕਦਾ, ਪਿੰਡ ਕਾਹਨ ਸਿੰਘ ਵਾਲਾ। ਬਾਕੀ ਇਨਫੋਰਮੇਸ਼ਨ ਲੈ ਦੇਣਾ, ਜਾਇਜ਼ ਜੀ ਕੀਮਤ ਦੀਆਂ ਲੇਵੇਦਾਰ ਵਹਿੜਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸ ਦੀ।
ਨਾਮ ਸੁਖਚੈਨ ਸਿੰਘ ਜੀ, ਪਿੰਡ ਕਾਹਨ ਸਿੰਘ ਵਾਲਾ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਮੋਗਾ ਜੀ।
ਫੋਨ ਨੰਬਰ ਦੱਸ ਦੀ।
ਇਕਿਆਸੀ ਨੌ ਅਠਾਹਠ ਸਤਾਹਠ ਸੱਤ ਬਾਨਵੇਂ।
ਦੋ ਜਾਨਵਰ ਸੁਖਚੈਨ?
ਹਾਂਜੀ, ਦੋ ਜਾਨਵਰ ਆ ਬਾਈ ਜੀ।
ਕਿਹੜੇ ਪਾਸੋਂ ਲੱਗੀ ਹੈ?
ਜਿੱਧਰੋਂ ਮਰਜ਼ੀ ਲੱਗ ਜੀਏ ਜੀ। ਇਹ ਪਹਿਲਣ ਵੱਛੀ ਆ, ਚਾਰ ਦੰਦ ਆ ਜੀ ਮੂੰਹ।
ਮੂੰਹ ਤੋਂ ਚਾਰ ਦੰਦ।
ਹਾਂਜੀ।
ਸਮਾਂ?
ਸਮਾਂ ਮੰਨ ਲਾ ਬਾਈ ਅਜੇ ਹਫਤਾ ਲੈ ਜਾਣਾ ਜੀ ਖੁੱਲਾ ਇਹਨੇ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਬਾਹਲਾ ਤਾਂ ਨਹੀਂ ਬਾਈ, ਵੀ ਮੰਨ ਲਾ ਅਠਾਰਾਂ ਵੀਹ ਕਿਲੋ ਦੁੱਧ ਪਿਆਉਣਾ ਚਾਹੀਦਾ ਏਡੀ ਵੱਛੀ ਨੂੰ ਜੀ।
ਹਾਂ, ਵੱਛੀ ਵੱਡੀ ਬਹੁਤ ਆ, ਸੀਲ ਸਾਊ।
ਹਾਂ, ਵੱਡੀ ਵੱਛੀ ਹੈ ਜੀ, ਕੋਈ ਛੋਟੀ ਨਹੀਂ, ਸਲੱਗ ਫੁੱਲ ਆ ਬਾਈ।
ਦੋਸਤੋ, ਪਹਿਲਾ ਸੂਆ, ਮੂੰਹ ਤੋਂ ਚਾਰ ਦੰਦ ਹੈ, ਪੰਜਾਂ ਸੱਤਾਂ ਦਿਨਾਂ ਦੇ ਅੰਦਰ ਬਾਹਰ ਆ ਕਰਮ ਵਾਲੀ ਸੂ ਪਊਗੀ। ਉਹ ਤੁਹਾਨੂੰ ਵੀ ਪਤਾ ਗੱਭਣ ਪਸ਼ੂ ਆ, ਦਿਹਾੜੀ ਪਹਿਲਾਂ ਵੀ ਸੂ ਸਕਦਾ ਤੇ ਇੱਕ ਅੱਧਾ ਦਿਨ ਉੱਪਰ ਵੀ ਲੈ ਸਕਦਾ, ਪਰ ਵੱਛੀ ਬਹੁਤ ਚੰਗੀ ਆ, ਮੱਝਾਂ ਵਰਗੀ ਵੱਛੀ ਆ। ਪਹਿਲਾ ਸੂਆ, ਚਾਰ ਦੰਦ, ਕੱਦ ਵੱਡਾ, ਵਜਨ ਬਹੁਤ ਆ। ਜੇ ਏਡੀ ਵੱਛੀ ਅਠਾਰਾਂ ਵੀਹ ਅਠਾਰਾਂ ਵੀਹ ਕਿਲੋ ਦੁੱਧ ਨਹੀਂ ਦਿੰਦੀ, ਫਿਰ ਦੇਣਾ ਵੀ ਕਿਹੜੀ ਨੇ ਆ? ਕਿਉਂਕਿ ਇਹ ਕਿਹੜਾ ਕੋਈ ਦੇਸੀ ਆ ਜਾਂ ਕੋਈ ਨਿੱਕੀ ਜੀ ਆ, ਪੂਰੇ ਫੁੱਲ ਵੱਡੇ ਕੱਦ ਕਾਠ ਵਾਲੀ, ਫੁੱਲ ਜਾਨ ਵਾਲੀ। ਪਹਿਲਾ ਸੂਆ, ਚਾਰ ਦੰਦ ਵੱਛੀ, ਹਵਾਨਾ ਸੋਹਣਾ, ਫਿਟਿੰਗ ਵਾਲਾ, ਫਿੱਟ ਫਿੱਟ ਹਵਾਨਾ, ਚਾਰ ਹੀ ਥਣ ਆ, ਹੱਥ ਦੀ ਚੁਆਈ ਵਾਲੇ। ਇਹ ਪੰਜੀ ਦਿਨੀ ਸੂਪੇ, ਇਹ ਛੇ ਦਿਨੀ ਸੂਪੇ, ਜਾਣੀ ਕਿ ਪੰਜਾਂ ਛੇਆਂ ਦਿਨਾਂ ਦੇ ਵਿੱਚ ਵਿੱਚ ਕਰਮ ਵਾਲੀ ਨੇ ਬੱਚਾ ਧਰ ਦੇਣਾ। ਦੁੱਧ ਅਠਾਰਾਂ ਵੀਹ ਅਠਾਰਾਂ ਵੀਹ ਖੁੱਲਾ ਪਿਆ ਜੂ। ਦੋਵੇਂ ਵਹਿੜਾਂ ਕੱਦ 'ਚ ਵੱਡੀਆਂ, ਵਜਨ ਬਹੁਤ ਆ, ਥਣ ਭਾਂਡੇ ਦੀਆਂ ਸਾਫ ਸੁਥਰੀਆਂ, ਥਣ ਸੋਹਣੇ, ਹੱਥ ਦੀ ਚਵਾਈ ਵਾਲੇ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਬਾਕੀ ਵਜਨ ਵਜਨ ਬਹੁਤ ਆ, ਬੂਥੀ ਬਾਥੀ ਸੋਹਣੀ ਆ, ਛੋਟਾ ਕੰਨ ਆ। ਆ ਸਾਈਡ ਤੋਂ ਵੀ ਵੇਖ ਲਓ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਗੈਪ 'ਚ ਨਿਖੜਵੇਂ ਇਕੱਲੇ ਇਕੱਲੇ ਲੱਗੇ ਆ ਥਣ, ਹੱਥ ਦੀ ਚਵਾਈ ਵਾਲੇ ਥਣ। ਬਾਕੀ ਫੈਟ ਵੀ ਚੰਗੀ ਆਊ, ਰੁੱਤ ਗਰਮੀ ਦੀ ਆ ਗਈ ਆ ਤੇ ਗਰਮੀਆਂ ਦਾ ਤੋਹਫਾ ਹੀ ਆ, ਮੱਝਾਂ ਵਰਗਾ ਦੁੱਧ ਹੋਣਾ। ਜਾਇਜ਼ ਜਿਹਾ ਮੁੱਲ ਸੁਖਚੈਨ।
ਮੁੱਲ ਆਇਆ ਬਾਈ ਵੀ ਜਿੱਦਾਂ ਵੱਛੀ ਸੂਪੀ ਭਰੀ ਭੂਰੀ ਹੋਈ ਉਹਦੇ ਤਾਂ ਭਲਾ ਪਚਾਸੀ ਦੀ ਵੇਚ ਲਈਏ।
ਹੂੰ
ਅੱਜ ਮੰਨ ਲਾ ਵੀ ਤਿਹੱਤਰ ਹਜ਼ਾਰ ਰੁਪਏ ਚੋਂ ਮਾਨ ਤਾਨ ਕਰ ਦਾਂਗੇ।
ਤਿਹੱਤਰ ਹਜ਼ਾਰ ਚੋਂ।
ਹਾਂਜੀ, ਵੀ ਜਾਇਜ਼ ਜਿਹਾ ਮਾਨ ਤਾਨ ਕਰ ਦਾਂਗੇ ਬਾਈ।
ਹੂੰ, ਸਹੀ ਆ।
ਹਾਂਜੀ,
ਦੋਸਤੋ, ਜਾਇਜ਼ ਜੀ ਡਿਮਾਂਡ ਆ, ਸੱਤਰ ਤੇ ਤਿੰਨ ਤਿਹੱਤਰ ਹਜ਼ਾਰ ਚੋਂ ਬਾਈ ਕਹਿੰਦਾ ਮਾਨਤਾਨ ਕਰ ਦੂੰਗਾ। ਜਿੱਦਣ ਵੱਛੀ ਹਾਜ਼ਰ ਹੋ ਜਾਂਦੀ ਆ, ਸੂ ਪੈਂਦੀ ਆ, ਪਚਾਸੀ ਹਜ਼ਾਰ ਦੀ ਵੱਛੀ ਆ। ਬਾਕੀ ਮਰਜ਼ੀ ਤੁਹਾਡੀ ਆ, ਇੱਕ ਛੋਟੀ ਜਿਹੀ ਸਲਾਹ ਦਿੰਨਾ, ਇੱਕ ਵੱਛੀ ਇੱਕ ਵਹਿੜ ਲੈਂਦੇ ਆ ਤੁਸੀਂ ਸੱਠ ਸੱਤਰ ਹਜ਼ਾਰ ਦੀ, ਚੌਥਾ ਪੰਜਵਾਂ ਸੂਆ, ਉਹਨੂੰ ਵੀ ਵਪਾਰੀ ਦੂਜਾ ਸੂਆ ਕਹਿੰਦੇ ਆ, ਪਰ ਇਹ ਰੀਜਨਲ ਪਹਿਲਾ ਸੂਆ ਚਾਰ ਦੰਦ ਹੈ। ਕੋਈ ਦੋ ਸੂਏ ਤਿੰਨ ਸੂਏ ਦੁੱਧ ਪੀ ਕੇ ਵੀ ਕੋਈ ਭੈਣ ਭਰਾ ਇਹਨੂੰ ਗਾਂ ਬਣਾ ਕੇ ਸੇਲ ਕਰਦਾ ਨਾ, ਤੇ ਤਾਂ ਵੀ ਕਰਮ ਵਾਲੀ ਜਿੱਦਣ ਤੁਸੀਂ ਵੇਚੋਗੇ ਉਦਣ ਜਿੰਨੇ ਦੀ ਅੱਜ ਤੁਸੀਂ ਖਰੀਦਣੀ ਆ, ਕਿਉਂਕਿ ਜਿਹੜੇ ਜਾਨਵਰ ਜਿੱਦਾਂ ਦੀ ਵੱਛੀ ਪਿਛਲੇ ਸਾਲ ਮਿਲਦੀ ਸੀ ਓਨੇ ਪੈਸਿਆਂ 'ਚ ਹੁਣ ਮਿਲਦੀ ਨਹੀਂ, ਕਿਉਂਕਿ ਦਿਨੋਂ ਦਿਨ ਮਹਿੰਗਾਈ ਵੱਧਦੀ ਜਾਂਦੀ ਆ ਤੇ ਵਾਧੇ ਵਾਲੀ ਵੱਛੀ ਆ। ਤੇ ਜੇ ਕੋਈ ਭੈਣ ਭਰਾ ਗਰਮੀਓ ਗਰਮੀ ਦੁੱਧ ਪੀ ਕੇ ਤੋਕੜ ਗੱਭਣ ਵੀ ਸੇਲ ਕਰਦਾ ਤਾਂ ਵੀ ਸੱਠ ਪੈਂਹਠ ਹਜ਼ਾਰ ਦੀ, ਸਾਰਾ ਸੂਆ ਦੁੱਧ ਪੀ ਕੇ ਚਾਰਾਂ ਮਹੀਨਿਆਂ ਦੀ, ਤਿੰਨਾਂ ਦੀ, ਸਾਢੇ ਚਾਰਾਂ ਦੀ ਤੋਕੜ ਗੱਭਣ ਕਰਕੇ ਵੀ ਸੇਲ ਕਰਦਾ ਤੇ ਇੰਨੇ ਨਾਲ ਪੋਲੇ ਜਿਹੇ ਹੱਥ ਨਾਲ ਵਿਕ ਜਾਣੀ ਆ। ਤੇ ਜੇ ਕਿਸੇ ਨੇ ਘਰੇ ਦੁੱਧ ਪੀਣ ਨੂੰ ਪੱਕੀ ਰੱਖਣੀ ਆ, ਵਧੀਆ ਅੱਠ ਦਸ ਸੂਏ ਕਰਮ ਵਾਲੀ ਦੁੱਧ ਪਿਆਊਗੀ। ਉਹ ਨੰਬਰ ਤੇ ਆ ਜਾ।
ਦੋ ਨੰਬਰ ਦੂਜਾ ਸੂਆ ਬਾਈ ਜੀ, ਇਹ ਲੈ ਜੂਗੀ, ਇਹ ਵੀ ਹਜੇ ਮੰਨ ਲਾ ਵੀ ਪੰਜ ਚਾਰ ਦਿਨ ਖੁੱਲ੍ਹੀ ਲੈ ਜੂਗੀ।
ਹੂੰ ਹੂੰ
ਢਿੱਲਾਂ ਢੁੱਲਾਂ ਵਾਹਵਾ ਪਈਆਂ ਜੀ।
ਦੁੱਧ ਬਾਅਦ
ਦੁੱਧ ਬਾਈ ਪਹਿਲਾਂ ਥੱਲੇ ਬੰਦੇ ਦਾ ਸੀ ਬਾਈ ਤੇਈ ਕਿਲੋ ਪਹਿਲਾਂ ਥੱਲੇ ਚੋਇਆ, ਪਰ ਆਪਾਂ ਹੋਣੀਆਂ ਨੇ ਵੀ ਵੀਹ ਕਿਲੋ ਦੁੱਧ ਦੇਊਗੀ ਜਦੋਂ ਗਰਮੀ ਸੂਪੀ ਨਾ, ਜਾਤ ਵਾਲੀ ਵੱਛੀ ਆ ਜੀ।
ਜਾਤ ਵਾਲੀ ਆ।
ਵੀ ਇੰਨਾ ਦੁੱਧ ਇਹਨੂੰ ਬਾਈ ਕਹਿੰਦਾ ਵੀ ਕੁਛ ਨਹੀਂਗਾ, ਇੰਨਾ ਦੁੱਧ ਦੇਣਾ ਚਾਹੀਦਾ ਜੀ।
ਹੂੰ ਹੂੰ ਕੱਢੀਏ ਬਾਹਰ ਨੂੰ। ਦੋਸਤੋ ਬਾਈ ਕਹਿੰਦਾ ਜੀ ਤੋਂ ਲਈ ਆ, ਉਹ ਕਹਿੰਦੇ ਬਾਈ ਤੇਈ ਕਿਲੋ ਦੁੱਧ ਪਹਿਲੇ ਸੂਏ ਚ ਹੋਇਆ। ਬਾਕੀ ਸਾਰੇ ਭੈਣ ਭਰਾ ਜਾਣਦੇ ਆ, ਜਾਤ ਵਾਲੀ ਵੱਛੀ ਆ। ਫਾਰਮ ਵਾਲੀਆਂ ਤਾਂ ਪਹਿਲੇ ਸੂਏ ਤੀਹ ਤੀਹ ਪੈਂਤੀ ਪੈਂਤੀ ਲੀਟਰ ਦੁੱਧ ਚਾਲੀ ਨੂੰ ਵੀ ਹੱਥ ਮਾਰ ਜਾਂਦੀਆਂ, ਤੇ ਜੇ ਜਾਤ ਵਾਲੀ ਦੁੱਧ ਪਹਿਲੇ ਸੂਏ ਵੀਹ ਬਾਈ ਕਿਲੋ ਰਾਛੀ ਜੀ ਸੇਵਾ ਤੇ, ਮਤਲਬ ਦਰਮਿਆਨੀ ਸੇਵਾ ਤੇ ਦੁੱਧ ਨਹੀਂ ਦਿੰਦੀ, ਫਿਰ ਦੇਣਾ ਵੀ ਕਿਹਨੇ ਆ? ਕਿਉਂਕਿ ਦੁੱਧ ਦੇਣਾ ਬਰੀਡ ਨੇ ਆ। ਵੱਛੀ ਬਰੀਡ ਵਾਲੇ ਪਾਸੋਂ ਕੋਈ ਅੰਤ ਨਹੀਂ, ਚਿੱਟੇ ਰੰਗ ਦੀ ਵੱਛੀ ਆ। ਵਹਿੜ ਭਾਵੇਂ ਕੋਈ ਇੱਕ ਨੰਬਰ ਲੈ ਲੇ, ਭਾਵੇਂ ਦੋ ਨੰਬਰ ਲੈ ਲੇ, ਦੋਵੇਂ ਵਹਿੜਾਂ ਕੱਦ 'ਚ ਵੱਡੀਆਂ, ਵਜਨ ਬਹੁਤ ਆ। ਬਾਕੀ ਦਸ ਬਾਰਾਂ ਕਿਲੋ ਤਾਂ ਆਮ ਦਰਮਿਆਨੇ ਜੇ ਕੱਦ ਵਾਲੀ ਗਾਂ ਗੋਕਾ ਦੇਈ ਜਾਂਦਾ ਦੁੱਧ, ਦਸ ਬਾਰਾਂ ਕਿਲੋ ਤਾਂ ਨਾਰਮਲ ਹੀ ਦੇ ਦਿੰਦੀਆਂ ਗਾਵਾਂ, ਦੇਸੀ ਦੇ ਦਿੰਦੀਆਂ। ਇਹ ਤਾਂ ਫੇਰ ਜਾਤ ਵਾਲੀ ਆ। ਬਾਕੀ ਲੇਵਾ ਫਿੱਟ ਫਿੱਟ ਆ, ਥਾਣੇ ਦਾ ਵੀ ਪੂਰਾ ਚੰਗਾ, ਭਾਵੇਂ ਹੱਥੀਂ ਚੋ ਲਿਓ ਭਾਵੇਂ ਮਸ਼ੀਨ ਤੇ ਚੋ ਲਿਓ। ਪਿੰਕ ਨੋਜ ਵਾਲੀ ਆ, ਚਿੱਟੇ ਰੰਗ ਦੀ, ਨੁਕਰੀ ਘੋੜੀ ਵਰਗੀ। ਦੂਜਾ ਸੂਆ ਵਹਿੜ ਆ, ਪਹਿਲਣ ਆ, ਚਾਰ ਦੰਦ ਆ, ਆਹ ਦੂਜਾ ਸੂਆ। ਜਾਤ ਬਰੀਡ ਵਾਲਾ ਕੋਈ ਅੰਤ ਨਹੀਂ। ਰੰਗ ਤੁਹਾਡੀ ਮਰਜ਼ੀ ਹੈ, ਜੇ ਕਿਸੇ ਨੇ ਕਾਲਾ ਲੈਣਾ ਤਾਂ ਅਗਲਾ ਇੱਕ ਨੰਬਰ ਲੈ ਲੇ, ਜੇ ਕਿਸੇ ਨੂੰ ਹੈਗਾ ਕਿ ਚਿੱਟੀ ਲੈਣੀ ਆ ਤੇ ਅਗਲਾ ਦੋ ਨੰਬਰ ਲੈ ਲੇ। ਵਹਿੜਾਂ ਦੋਵੇਂ ਕੱਦ 'ਚ ਵੱਡੀਆਂ, ਦੋਵੇਂ ਵੀਹ ਵੀਹ ਕਿਲੋ ਖੁੱਲ੍ਹਾ ਦੁੱਧ ਪਿਆ ਦੇਣਗੀਆਂ। ਹੋ ਸਕਦਾ ਤੁਹਾਡੀ ਸੇਵਾ ਸੰਭਾਲ ਵੱਧ ਹੋਵੇ ਤੇ ਆਹ ਕੋਈ ਤਿੰਨ ਚਾਰ ਕਿਲੋ ਦੁੱਧ ਵੱਧ ਪਿਆ ਜੇ, ਕਿਉਂਕਿ ਇਹ ਵੱਛੀ ਜਾਤ ਵਾਲੀ ਆ। ਜਾਇਜ਼ ਜਿਹਾ ਮੁੱਲ ਸੁਚੈਨ ਇਹਦਾ,
ਬਾਈ ਇਕਹੱਤਰ ਚੋਂ ਹੀ ਇਹਦਾ ਮਾਨ ਤਾਨ ਕਰ ਦਾਂਗੇ ਬਾਈ ਕੋਈ, ਪਰ ਐਂ ਆ ਵੀ ਜਿੱਦੇ ਸੂਪੀ ਭਰ ਗਈ ਵੱਛੀ ਜਾਂ ਡਾਲਿਆਂ ਦੀ ਹੋਈ ਬਾਈ, ਉਹਦੇ ਨਹੀਂ ਕਿਸੇ ਨੇ ਆਹ ਮੁੱਲ ਕਰਨਾ ਬਾਈ ਇਹਦਾ।
ਕੋਈ ਮਰਜ਼ੀ। ਹੂੰ, ਹਾਂ, ਇਹ ਤਾਂ ਗੱਲ ਹੈ।
ਦੋਵਾਂ ਦਾ ਹੀ ਨਹੀਂ ਕਰਨਾ ਬਾਈ ਕਿਸੇ ਨੇ ਆਹ ਆਹ ਮੁੱਲ। ਵੀ ਮੰਨ ਲਾ ਅੱਜ ਚਲੋ ਆਪਾਂ ਨੂੰ ਵੀ ਪਤਾ ਥੋੜਾ ਜਿਹਾ ਸੀਜ਼ਨ ਦਾ ਕਰਕੇ ਆ, ਅੱਗੋਂ ਜੇ ਜੇ ਹਾਂਜੀ ਜੇ ਜੇ ਆਪਾਂ ਨੂੰ ਮਾਲ ਅੱਗੋਂ ਮਿਲਿਆ, ਚਲੋ ਜੇ ਜਾਇਜ਼ ਜੇ ਮੰਨ ਲਾ ਮਾਰਜਨ ਆਪਾਂ ਦੇ ਦੇਣਾ।
ਹੂੰ ਹੂੰ ਹਾਂ, ਇਹ ਵੀ ਗੱਲ ਸਹੀ ਆ। ਹਾਂ। ਹੂੰ
ਅੱਜ ਤੋਂ ਪੰਜਾਂ ਸੱਤਾਂ ਦਿਨਾਂ ਨੂੰ ਨਹੀਂ ਬਾਈ ਆਹ ਭਾਅ ਮਿਲਣਾ।
ਹਾਂ, ਨਹੀਂ ਮਿਲਣਾ।
ਹਾਂਜੀ
ਪੰਜ ਚਾਰ ਦਿਨ ਹੋ ਗਏ ਨਰਮ ਹੋਏ ਨੂੰ, ਪੰਜ ਸੱਤ ਦਿਨ ਹੋਰ ਆ।
ਹਾਂਜੀ, ਹੋਰ ਆਈ ਬਸ ਵੀ ਪੰਜਾਂ ਸੱਤਾਂ ਦਿਨਾਂ ਨੂੰ ਆਹ ਭਾਅ ਮਿਲਣਾ ਨਹੀਂ ਗਾ ਬਾਈ।
ਹਾਂ ਦੋਸਤੋ, ਇਹ ਗੱਲ ਸਹੀ ਆ, ਪੰਜ ਚਾਰ ਦਿਨ ਹੋ ਗਏ ਥੋੜਾ ਜਿਹਾ ਮਾਲ ਨਰਮ ਹੋਇਆ, ਪੰਜ ਸੱਤ ਦਿਨ ਹੋਰ ਰਹਿਣਾ, ਕਿਉਂਕਿ ਕੰਮ ਧੰਦੇ ਦੀ ਰੁੱਤ ਚੱਲੀ ਜਾਂਦੀ ਹੈ।
ਹਾਂਜੀ
ਹੁਣ ਜਮਾਂ ਸਹੀ ਟਾਈਮ ਆ, ਕਿਸੇ ਨੇ ਵੀ ਮੱਝ ਲੈਣੀ ਆ ਘਰੇ ਦੁੱਧ ਪੀਣ ਨੂੰ ਜਾਂ ਗਾਂ ਲੈਣੀ ਆ ਜਾਂ ਡੇਅਰੀ ਦੁੱਧ ਪਾਉਣ ਨੂੰ ਪਸ਼ੂ ਲੈਣੇ ਆ, ਗਾਵਾਂ ਜਾਂ ਮੱਝਾਂ, ਹੁਣ ਜਮਾਂ ਸਹੀ ਸਮਾਂ, ਕਿਉਂਕਿ ਹੁਣ ਪਸ਼ੂ ਘੱਟੋ ਘੱਟ ਅੱਠ ਦਸ ਹਜ਼ਾਰ ਪਸ਼ੂ ਭਾਅ 'ਚ ਹੈ, ਭਾਅ 'ਚ ਤਾਂ ਕਿਉਂਕਿ ਕੰਮ ਧੰਦੇ ਦੀ ਰੁੱਤ ਹੈ। ਇਹੀ ਪਸ਼ੂ ਤੁਸੀਂ ਦਸ ਦਿਨ ਪਹਿਲਾਂ ਲੈਂਦੇ ਤੇ ਇਦੋਂ ਦਸ ਹਜ਼ਾਰ ਮਹਿੰਗਾ ਮਿਲਣਾ ਸੀਗਾ, ਤੇ ਜੇ ਇਹੀ ਪਸ਼ੂ ਇਹ ਤੋਂ ਹਫ਼ਤੇ ਨੂੰ ਲਾਓਗੇ, ਮਤਲਬ ਜਦੋਂ ਤੂੜੀ ਤੰਦ ਬਣ ਜਾਂਦਾ, ਤੇ ਇਹੀ ਜਾਨਵਰ ਦਸ ਦਸ ਹਜ਼ਾਰ ਪਸ਼ੂ ਮਹਿੰਗਾ ਮਿਲਣਾ। ਹੁਣ ਜਮਾਂ ਸਹੀ ਸਮਾਂ, ਕਿਸੇ ਨੇ ਵੀ ਡੇਅਰੀ ਦੁੱਧ ਪਾਉਣ ਨੂੰ ਗਾਵਾਂ ਲੈਣੀਆਂ ਹੋਣ ਜਾਂ ਮੱਝਾਂ ਲੈਣੀਆਂ ਹੋਣ, ਤੇ ਅੱਠ ਦਸ ਹਜ਼ਾਰ ਪਰ ਪਸ਼ੂ ਦੇ ਹਿਸਾਬ ਨਾਲ ਪਸ਼ੂ ਮੰਦਾ। ਤੇ ਹੁਣ ਸਹੀ ਸਮਾਂ ਜੇ ਕਿਸੇ ਨੇ ਲੈਣੀਆਂ, ਤੇ ਉਹੀ ਤੁਹਾਡਾ ਜਿਵੇਂ ਹੁਣ ਜੋੜਾ ਤਿਹੱਤਰ ਤਿਹੱਤਰ ਹਜ਼ਾਰ ਦਾ, ਇਦਾਂ ਦੀ ਵੱਛੀ ਜੇ ਕਿਤੇ ਸਿਆਲਾਂ 'ਚ ਹੁੰਦੀ ਤਾਂ ਲੱਖ ਲੱਖ ਰੁਪਏ ਦੀਆਂ ਇਦਾਂ ਦੀਆਂ ਵਹਿੜਾਂ ਵਿਕੀਆਂ, ਸਾਰਿਆਂ ਨੇ ਵੇਖੀਆਂ।
ਬਾਈ ਐਂ ਆ, ਸਿਆਲ ਦੇ ਵਿੱਚ ਇਹੋ ਜਿਹੀਆਂ ਵੱਛੀਆਂ ਪਚਾਸੀ ਪਚਾਸੀ ਹਜ਼ਾਰ ਨੂੰ ਆਪ ਲੈ ਕੇ ਵੇਚੀਆਂ ਜੀ। ਵੀ ਮੰਨ ਲਾ ਬਸ ਉਹ ਸੀਜ਼ਨ ਦਾ ਕਰਕੇ ਹੀ ਹੈ ਜੀ ਕੰਮ।
ਹਾਂ। ਹੂੰ
ਬਾਕੀ ਐਂ ਬਾਈ ਵੀ ਚਲੋ ਗਰਮੀ ਵੀ ਆ, ਚਾਹੇ ਥੋੜਾ ਜਿਹਾ ਕੰਮ ਧੰਦੇ ਲੱਗੇ ਵੇ ਆ ਰੋਕੀ ਲੋਕੀ।
ਹੂੰ ਆਹ ਕੰਮ ਧੰਦੇ ਦੀ ਰੁੱਤ ਆ।
ਹਾਂਜੀ, ਬਾਕੀ ਹੈ ਕਿ ਐਤਕੀ ਤੂੜੀ ਦਾ ਸੀਜ਼ਨ ਬਾਹਲਾ ਲੰਮਾ ਨਹੀਂ ਗਾ ਜੀ, ਬਾਹਲਾ ਛੋਟਾ।
ਖੈਰ ਕੀ ਲੰਮਾ ਨਹੀਂ, ਤੂੜੀ ਨੂੰ ਤਾਂ ਕੋਈ ਪੁੱਛਦਾ ਹੀ ਨਹੀਂਗਾ।
ਹਾਂਜੀ, ਨਹੀਂ ਪੁੱਛਦਾ ਜੀ। ਪੰਜਾਂ ਸੱਤਾਂ ਦਿਨਾਂ ਨੂੰ ਫੇਰ ਨਹੀਂ ਆਹ ਭਾਅ ਮਿਲਣੇ ਜੀ।
ਹਾਂ, ਬਸ ਉਹੀ ਪੰਜ ਸੱਤ ਦਿਨ, ਪੰਜ ਚਾਰ ਦਿਨ ਹੋ ਗਏ ਆ, ਪੰਜ ਸੱਤ ਦਿਨ ਹੋਰ ਆ।
ਹਾਂਜੀ, ਪੰਜ ਸੱਤ ਦਿਨ ਹੋਰ ਆ ਜੀ ਬਸ।
ਦੋਸਤੋ, ਜਮਾਂ ਜਾਇਜ਼ ਜੀ ਕੀਮਤ ਦੀਆਂ ਦੋ ਵਹਿੜਾਂ, ਜੇ ਕਿਸੇ ਨੇ ਡੇਅਰੀ ਦੁੱਧ ਪਾਉਣ ਨੂੰ ਵਹਿੜਾਂ ਲੈਣੀਆਂ, ਪੂਰੀਆਂ ਵੱਡੀਆਂ ਵਹਿੜਾਂ ਵਜਨ ਵਾਲੀਆਂ ਤੇ ਹੈ ਵੀ ਵਾਧੇ ਵਾਲੀਆਂ, ਕੋਈ ਦੋ ਦੋ ਸੂਏ ਦੁੱਧ ਪੀ ਕੇ ਵੀ ਸੇਲ ਕਰੂਗਾ ਨਾ, ਜਿੰਨੇ ਦੀਆਂ ਲਓਗੇ ਇੰਨੇ ਦੀਆਂ ਫੇਰ ਵਿਕ ਜਾਣਾ, ਕਿਉਂਕਿ ਇਹ ਕਿਹੜਾ ਕੋਈ ਪੰਜ ਪੰਜ ਸੂਆ ਚੌਥਾ ਸੂਆ ਗਾਵਾਂ ਨਵਾਂ ਹਾਣ ਵਹਿੜਾ, ਇਹਨੇ ਹਜੇ ਪਹਿਲੇ ਸੂਏ ਸੂਣਾ, ਇਹਨੇ ਇੱਕ ਸੂਏ ਦੁੱਧ ਦਿੱਤਾ, ਦੂਜੇ ਸੂਏ ਸੂਗੀ, ਤੇ ਹੋਰ ਦੋਵਾਂ ਦੋਵਾਂ ਤਿੰਨਾਂ ਤਿੰਨਾਂ ਸੂਇਆਂ ਨੂੰ ਇਹਨਾਂ ਨੂੰ ਕੀ ਹੋਣਾ, ਤੇ ਇੰਨੇ ਦੀਆਂ ਆਰਾਮ ਨਾਲ ਵਿਕ ਜਾਣੀਆਂ। ਬਾਕੀ ਫੋਨ ਨੰਬਰ ਸਕਰੀਨ ਤੇ ਆ। ਪਿੰਡ ਕਾਹਨ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਹੀ ਆ, ਫੋਰਟ ਛਾਂਗ ਦੋਵਾਂ ਨਗਰਾਂ ਚੋਂ ਕਿਸੇ ਦੇ ਭੋਰਾ ਨਹੀਂ। ਤੇ ਆਹ ਜਿਹੜੀ ਦੋ ਨੰਬਰ ਦਾ ਹਵਾਨਾ ਸਾਰਾ ਵੇਂਜ ਨਾਲ ਭਰਿਆ ਪਿਆ ਆ, ਤੁਸੀਂ ਵੇਖ ਸਕਦੇ ਆ। ਥਣਾਂ ਦੀ ਸਾਫ ਸੁਥਰੀ ਆ, ਸੀਲ ਸਾਊ ਫੁੱਲ ਆ, ਜਿਹੜੀ ਮਰਜ਼ੀ ਵਹਿੜ ਲੈ ਲਓ। ਜੇ ਕੋਈ ਜੋੜਾ ਲੈ ਲੈਂਦਾ ਭੋਰਾ ਵੱਧ ਮਾਨ ਤਾਨ ਹੋ ਜੂ। ਐਂ ਨਾ ਹੋਊਗਾ ਕਿ ਤੁਸੀਂ ਇੱਥੇ ਆਓਗੇ ਵੀਡੀਓ 'ਚ ਤੁਹਾਨੂੰ ਵੱਡੀਆਂ ਲੱਗਦੀਆਂ ਹੁਣ, ਇੱਥੇ ਆ ਕੇ ਕੋਈ ਭੈਣ ਭਰਾ ਕਹਦੇ ਇਹ ਤਾਂ ਨਿੱਕੀਆਂ ਜਿਹੀਆਂ, ਕੱਦ 'ਚ ਵਹਿੜਾਂ ਦੋਵੇਂ ਵੱਡੀਆਂ, ਵਜਨ ਬਹੁਤ ਆ। ਪਿੰਡ ਤੁਹਾਨੂੰ ਦੱਸ ਹੀ ਦਿੱਤਾ, ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਆ ਲਿਓ। ਜਿਹਦੇ ਜਿਹੜੀ ਵੀ ਵਹਿੜ ਪਸੰਦ ਆਉਂਦੀ ਆਪਦੀ ਪਾਸ ਕਰਕੇ ਤਸੱਲੀ ਕਰਕੇ ਲੈ ਜਾਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।